ਸ਼ਹਿਨਾਜ਼, ਤਿਆਰ ਵੀ ਤੂੰ ਹੋਈ ਐ, ਨਾਲੇ ਤੇਰੀ ਸਹੇਲੀ ਦਾ ਫੋਨ ਵੀ ਆਇਆ ਸੀ, ਤੇ ਗਈ ਕਿਉਂ ਨਹੀਂ ਰੱਖੜੀ ਲੈਣ?
ਭੂਆ, ਉਦਾਂ ਹੀ ਮੇਰਾ ਦਿਲ ਨਹੀਂ ਕੀਤਾ ਜਾਣ ਨੂੰ।
ਲੈ, ਦਿਲ ਕਿਉਂ ਨਹੀਂ ਕੀਤਾ? ਚੱਲ ਜੇ ਤੂੰ ਉਹਦੇ ਨਾਲ ਨਹੀਂ ਨਾ ਜਾਣਾ, ਚੱਲ ਮੈਂ ਤੇਰੇ ਨਾਲ ਚੱਲਦੀ ਆ, ਚੱਲ ਆਪਾਂ ਲੈ ਕੇ ਆਉਨੇ ਆ।
ਭੂਆ, ਰੱਖੜੀ ਲੈਣ ਚੱਲ ਤੇ ਜਾਂਦੇ ਆ, ਪਤਾ ਨਾ ਤੈਨੂੰ ਪਿਛਲੀ ਵਾਰੀ ਵੀ ਗਏ ਸੀਗੇ ਤੇ ਫੇਰ ਰੱਖੜੀਆਂ ਏਦਾਂ ਹੀ ਪਈਆਂ ਰਹਿ ਗਈਆਂ। ਭੂਆ, ਪਿਛਲੀ ਵਾਰੀ ਕਿਹੜਾ ਕਿਸੇ ਨੂੰ ਬੰਨੀ ਸੀ ਤੇ ਤੈਨੂੰ ਪਤਾ ਮਨ ਕਿੰਨਾ ਦੁਖੀ ਹੋਇਆ ਸੀ।
ਓਹੋ, ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ, ਤੂੰ ਟੈਨਸ਼ਨ ਨਾ ਲੈ। ਨਾਲੇ ਤੈਨੂੰ ਇਹ ਨਹੀਂ ਪਤਾ ਪਿਛਲੀ ਵਾਰੀ ਕਿਹੜਾ ਸਾਡਾ ਜੋਧ ਹੈਗਾ ਸੀ, ਇਸ ਵਾਰੀ ਤੇ ਜੋਧ ਵੀ ਹੈਗਾ, ਆਪਾਂ ਜੋਧ ਨੂੰ ਮੰਨਣ ਜਾਵਾਂਗੇ। ਚੱਲ ਤੂੰ ਏਦਾਂ ਕਰ, ਆਪਾਂ ਦੋਵੇਂ ਜਣੇ ਜਾਂਦੇ ਆ, ਆ ਜਾ ਛੇਤੀ ਛੇਤੀ ਬਾਹਰ।
ਹਾਂ, ਤੁਸੀਂ ਜਾਓ, ਮੈਂ ਆਨੀ ਆ। ਮੈਨੂੰ ਤੇ ਲੱਗਦਾ ਭੂਆ ਮੇਰਾ ਦਿਲ ਰੱਖਣ ਵਾਸਤੇ ਲੈ ਜਾਂਦੇ ਆ। ਚੱਲ ਕੋਈ ਨਹੀਂ, ਜਾਨੀ ਆ। ਕਹਿਣ ਤਾਂ ਦੇ ਆ ਵੀ ਉਹਨੂੰ ਬੰਨਣੀ ਆ।